ਗਵਾਲੀਅਰ ਦੇ ਕਿਲੇ ਵਿੱਚ ਗਏ। ਲੰਬੇਰਾ ਸਮਾਂ ਗਵਾਲੀਅਰ ਦੇ ਕਿਲੇ ਵਿੱਚ ਰਹਿਣ ਤੋਂ ਬਾਅਦ ਜਦੋਂ ਜਹਾਂਗੀਰ ਨੂੰ ਥੋੜੀ ਜਿਹੀ ਸਮਝ ਪਈ, ਗੁਰੂ ਪਾਤਸ਼ਾਹ ਨੂੰ ਰਿਹਾ ਕਰਨ ਦੇ ਆਰਡਰ ਜਾਰੀ ਕੀਤੇ। ਪਰ ਸਤਿਗੁਰੂ ਪਾਤਸ਼ਾਹ ਨੇ ਕਿਹਾ ਸੀ ਇਕੱਲੇ ਨਹੀਂ ਨਿਕਲਾਂਗੇ, ਜੇ ਜਾਵਾਂਗੇ ਤਾਂ ਆ ਜਿਹੜੇ ਅੰਦਰ ਕੈਦ ਕੀਤੇ ਨੇ, ਜਿਨ੍ਹਾਂ ਤੇ ਜ਼ੁਲਮ ਢਾਇਆ ਜਾਂਦਾ, ਇਹਨਾਂ ਨੂੰ ਵੀ ਰਿਹਾ ਕਰੋ। ਉਹਨਾਂ ਵਿੱਚੋਂ ਕੈਦੀ ਤਾਂ ਬਹੁਤ ਸਨ, ਪਰ ਬਵੰਜਾ ਕੈਦੀ ਐਸੇ ਸਨ ਜਿਹੜੇ ਬੜੇ ਲੰਮੇਰੇ ਸਮੇਂ ਤੋਂ ਉਹ ਦੁੱਖ ਭੋਗ ਰਹੇ ਸਨ। ਸਤਿਗੁਰੂ ਪਾਤਸ਼ਾਹ ਨੇ ਫਿਰ ਉਹ ਇਤਿਹਾਸ ਤੁਸੀਂ ਪੜ੍ਹਿਆ, ਬਵੰਜਾ ਕਲੀਆਂ ਵਾਲਾ ਚੋਲਾ ਪਹਿਨਿਆ। ਗੁਰੂ ਪਾਤਸ਼ਾਹ ਦੀ ਇੱਕ ਇੱਕ ਚੋਲੇ ਦੀ ਕਲੀ ਨੂੰ ਫੜ ਕੇ ਬਵੰਜਾ ਕੈਦੀ ਰਿਹਾ ਹੋਏ ਗਵਾਲੀਅਰ ਦੇ ਕਿਲੇ ਵਿੱਚੋਂ। ਜਦੋਂ ਗੁਰਦੇਵ ਸਤਿਗੁਰੂ ਗਵਾਲੀਅਰ ਦੇ ਕਿਲੇ ਵਿੱਚੋਂ ਆਉਂਦੇ ਨੇ, ਸੰਗਤਾਂ ਵਿੱਚ ਖੁਸ਼ੀ ਦੀ ਹੱਦ ਨਾ ਰਹੀ ਔਰ ਅਕਾਲ ਪੁਰਖ ਦਾ ਸੰਗਤਾਂ ਨੇ ਸ਼ੁਕਰ ਕੀਤਾ। ਬਾਬਾ ਬੁੱਢਾ ਜੀ ਵਰਗੇ, ਭਾਈ ਗੁਰਦਾਸ ਜੀ ਵਰਗੇ ਗੁਰਸਿੱਖ ਔਰ ਸੰਗਤਾਂ ਗੁਰਦੇਵ ਪਾਤਸ਼ਾਹ ਦੇ ਪਾਵਨ ਚਰਨ ਪਰਸਣ ਵਾਸਤੇ ਪਹੁੰਚਦੀਆਂ ਨੇ। ਹੁਣ ਮਹਾਰਾਜ ਉੱਤੋਂ ਸਿੱਧੇ ਅੰਮ੍ਰਿਤਸਰ ਦੀ ਧਰਤੀ ਤੇ ਨਹੀਂ ਗਏ। ਗੁਰਦੇਵ ਪਾਤਸ਼ਾਹ ਪਿੰਡ ਪਿੰਡ ਤੋਂ ਪੜਾਅ ਕਰਦੇ ਹੋਏ ਸੰਗਤਾਂ ਨੂੰ ਮਿਲਦੇ ਜਾਂਦੇ ਨੇ। ਜਿਹੜੀਆਂ ਸੰਗਤਾਂ ਪਿਆਰ ਕਰਦੀਆਂ ਨੇ, ਮੁਹੱਬਤ ਕਰਦੀਆਂ ਨੇ, ਉਹਨਾਂ ਦੀਆਂ ਲਾਈਨਾਂ ਲੱਗੀਆਂ ਹੁੰਦੀਆਂ ਸਨ ਪਾਤਸ਼ਾਹ ਦੇ ਦਰਸ਼ਨ ਕਰਨ ਵਾਸਤੇ। ਔਰ ਇੱਧਰ ਜਹਾਂਗੀਰ ਦਿੱਲੀ ਦੇ ਤਖਤ ਦਾ ਵਾਰਸ ਹੈ। ਜਹਾਂਗੀਰ ਵੀ ਸਮਝ ਚੁੱਕਿਆ, ਕੁਝ ਉਹਦੇ ਦਿਮਾਗ ਦੇ ਵਿੱਚ ਵੀ ਉਹ ਬੂਰ ਲੈ ਚੁੱਕਿਆ ਸੀ ਹੰਕਾਰ ਦਾ। ਔਰ ਜਹਾਂਗੀਰ ਵੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਮਿਲਣਾ ਚਾਹੁੰਦਾ ਹੈ। ਉਹਨੇ ਵੀ ਪਾਤਸ਼ਾਹ ਨੂੰ ਸੁਨੇਹਾ ਭੇਜਿਆ, ਮਹਾਰਾਜ ਸੰਗਤਾਂ ਨੂੰ ਦਰਸ਼ਨ ਦਿਦਾਰੇ ਦੇ ਰਹੇ ਹੋ, ਕਿਤੇ ਰਹਿਮਤ ਕਰਿਓ, ਇਸ ਪਾਸੇ ਵੀ ਚਰਨ ਪਾਓ। ਮਹਾਰਾਜ ਆਗਰੇ ਦੀ ਧਰਤੀ ਤੇ ਗਏ। ਆਗਰੇ ਦੀ ਧਰਤੀ ਤੇ ਜਾਂਦੇ ਆ ਜਹਾਂਗੀਰ ਨੇ ਅੱਗੋਂ ਸਵਾਗਤ ਕੀਤਾ ਮਹਾਰਾਜ ਦਾ। ਔਰ ਸਤਿਗੁਰੂ ਪਾਤਸ਼ਾਹ ਨੇ ਕੈਸੇ ਨਿਰਭਉ ਤੇ ਨਿਰਵੈਰ ਨੇ। ਇੱਕ ਜਹਾਂਗੀਰ ਜਿਹੜਾ ਗੁਰੂ ਅਰਜਨ ਦੇਵ ਮਹਾਰਾਜ ਨੂੰ ਸ਼ਹੀਦ ਕਰਨ ਦੇ ਪਹਿਲਾਂ ਆਰਡਰ ਜਾਰੀ ਕਰਦਾ ਹੈ, ਜ਼ੁਲਮ ਦੀ ਇੰਤਹਾ ਹੋਈ, ਪਰ ਜਦੋਂ ਦੋਸਤੀ ਦਾ ਹੱਥ ਅੱਗੇ ਕੀਤਾ ਤੇ ਮਹਾਰਾਜ ਨੇ ਦੋਸਤੀ ਦਾ ਹੱਥ ਹੀ ਅੱਗੇ ਕਰ ਦਿੱਤਾ। ਪਾਤਸ਼ਾਹ ਦਾ ਅਸਲ ਵਿੱਚ ਵੈਰ ਕੋਈ ਨਹੀਂ ਸੀ, ਮਹਾਰਾਜ ਤਾਂ ਨਿਰਭਉ ਤੇ ਨਿਰਵੈਰ ਸਨ। ਜੇ ਕਿਤੇ ਜ਼ਾਲਮ ਨੇ, ਪਾਪੀ ਨੇ ਕੁਝ ਸਮਝ ਆਉਣ ਤੋਂ ਬਾਅਦ ਹੱਥ ਅੱਗੇ ਕੀਤਾ ਦੋਸਤੀ ਦਾ, ਤੇ ਮਹਾਰਾਜ ਨੇ ਦੋਸਤੀ ਦਾ ਹੱਥ ਅੱਗੇ ਵਧਾ ਦਿੱਤਾ। ਇਹ ਨਹੀਂ ਕਿ ਚਿਰਾਂ ਤੱਕ ਵੈਰ ਰੱਖਿਆ ਕਿਸੇ ਦੇ ਨਾਲ। ਔਰ ਕੇਵਲ ਜ਼ਬਰ ਤੇ ਜ਼ੁਲਮ ਦੇ ਨਾਲ ਟੱਕਰ ਸੀ। ਸਾਹਿਬ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਦੋਸਤੀ ਦਾ ਹੱਥ ਅੱਗੇ ਕੀਤਾ। ਜਹਾਂਗੀਰ ਨੇ ਗੁਰੂ ਦੇ ਚਰਨ ਪਰਸੇ, ਸ਼ੁਕਰਾਨਾ ਕਰਦਾ ਹੈ ਤੇ ਹੋਈਆਂ ਗਲਤੀਆਂ ਦੀ ਮੁਆਫੀ ਵੀ ਮੰਗਦਾ ਹੈ। ਮਹਾਰਾਜ, ਬਹੁਤ ਵੱਡੀਆਂ ਗਲਤੀਆਂ ਤੇ ਭੁੱਲਾਂ ਹੋਈਆਂ ਨੇ, ਤੁਸੀਂ ਰਹਿਮਤ ਵਰਸਾਈ ਏ। ਖੈਰ, ਜਹਾਂਗੀਰ ਨੇ ਕਸ਼ਮੀਰ ਵੱਲ ਜਾਣਾ ਸੀ। ਇਹ ਕਸ਼ਮੀਰ ਜਾਣ ਤੋਂ ਪਹਿਲਾਂ ਚਾਹੁੰਦਾ ਗੁਰੂ ਪਾਤਸ਼ਾਹ ਦੇ ਪਾਵਨ ਚਰਨਾਂ ਵਿੱਚ ਅਰਦਾਸ ਬੇਨਤੀਆਂ ਕਰਦਾ ਹੈ, ਮਹਾਰਾਜ ਕਿਰਪਾ ਕਰੋ, ਕੁਝ ਪਲ ਕੁਝ ਸਮਾਂ ਮੈਂ ਆਪ ਦੇ ਨਾਲ ਬਿਤਾਉਣਾ ਚਾਹੁੰਦਾ। ਮੈਨੂੰ ਪਤਾ ਕਿ ਤੁਸੀਂ ਵੀ ਘੋੜਸਵਾਰੀ ਕਰਦੇ ਹੋ, ਸ਼ਿਕਾਰ ਖੇਡਦੇ ਹੋ, ਸ਼ਸਤਰ ਪਹਿਨੇ ਨੇ, ਪਰ ਰਹਿਮਤ ਕਰੋ, ਕਿਰਪਾ ਕਰੋ, ਮੈਂ ਵੀ ਸ਼ਿਕਾਰ ਖੇਡਦਾ, ਕਿਉਂ ਨਾ ਆਪਾਂ ਕੁਝ ਸਮੇਂ ਲਈ ਇਕੱਠੇ ਸ਼ਿਕਾਰ ਖੇਡੀਏ। ਸਤਿਗੁਰੂ ਪਾਤਸ਼ਾਹ ਦੇ ਨਾਲ ਗੁਰਸਿੱਖ ਯੋਧੇ ਨੇ, ਉਹ ਵੀ ਸ਼ਸਤਰਾਂ ਵਿੱਚ ਸਜੇ ਨੇ। ਮਹਾਰਾਜ ਨੇ ਹਾਂ ਕਰ ਦਿੱਤੀ। ਪਾਤਸ਼ਾਹ ਨੇ ਆਖਿਆ, ਜੇ ਤੇਰੀ ਭਾਵਨਾ ਇਹ ਹੈ ਤੇ ਤੇਰੇ ਨਾਲ ਚੱਲਾਂਗੇ, ਸ਼ਿਕਾਰ ਖੇਡਾਂਗੇ। ਜਹਾਂਗੀਰ ਬੜਾ ਖੁਸ਼ ਹੋਇਆ। ਆਗਰੇ ਦੀ ਧਰਤੀ ਤੇ ਦੋ ਤੰਬੂ ਲੱਗੇ। ਇੱਕ ਤੰਬੂ ਜਹਾਂਗੀਰ ਬਾਦਸ਼ਾਹ ਦਾ ਹੈ ਤੇ ਦੂਜਾ ਤੰਬੂ ਦੀਨ ਦੁਨੀ ਦੇ ਮਾਲਕ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ ਹੈ। ਇੱਕ ਪਾਸੇ ਬਾਦਸ਼ਾਹ ਹੈ ਤੇ ਇੱਕ ਪਾਸੇ ਪਾਤਸ਼ਾਹ ਹੈ। ਜ਼ਮੀਨ ਅਸਮਾਨ ਦਾ ਅੰਤਰ ਹੈ ਦੋਹਾਂ ਸ਼ਬਦਾਂ ਵਿੱਚ। ਬਾਦਸ਼ਾਹ ਉਹਨੂੰ ਕਹਿੰਦੇ ਨੇ ਜਿਹੜੇ ਵਾਦਾਂ ਵਿਵਾਦਾਂ ਵਿੱਚ ਪੈਂਦਾ ਹੈ। ਪਾਤਸ਼ਾਹ ਉਹ ਹੈ ਜਿਹੜਾ ਆਏ ਦੀ ਪੱਤ ਰੱਖਦਾ ਹੈ, ਜਿਹੜਾ ਲੋਕ ਪਰਲੋਕ ਦਾ ਸਹਾਇਕ ਹੈ, ਦੀਨ ਦੁਨੀ ਦਾ ਮਾਲਕ ਹੈ। ਮੀਰੀ ਪੀਰੀ ਦੇ ਮਾਲਕ ਸਤਿਗੁਰੂ, ਭਗਤੀ ਤੇ ਸ਼ਕਤੀ ਦਾ ਪ੍ਰਤੀਕ ਗੁਰਦੇਵ ਸਤਿਗੁਰੂ ਦਾ ਵੀ ਤੰਬੂ ਲੱਗਿਆ। ਮਹਾਰਾਜ ਦੇ ਨਾਲ ਗੁਰਸਿੱਖ ਯੋਧੇ ਤਤਪਰ ਹਰ ਵਕਤ ਨਾਲ ਰਹਿੰਦੇ ਨੇ। ਆਹ ਦੂਜੇ ਬੰਨੇ ਤੰਬੂ ਲੱਗਿਆ ਜਹਾਂਗੀਰ ਬਾਦਸ਼ਾਹ ਦਾ, ਔਰ ਇਹਦੇ ਵੀ ਸਿਪਾਹੀ ਇਹਦੇ ਨਾਲ ਨੇ। ਸਮਾਂ ਪਾ ਕੇ ਇਕੱਠੇ ਸ਼ਿਕਾਰ ਤੇ ਮਹਾਰਾਜ ਨਾਲ ਨਿਕਲਦੇ ਨੇ। ਸਤਿਗੁਰੂ ਪਾਤਸ਼ਾਹ ਨੇ ਆਗਰੇ ਦੀ ਧਰਤੀ ਤੇ ਜਿਵੇਂ ਤਸ਼ਰੀਫ ਲਿਆਏ, ਉੱਥੋਂ ਦਾ ਮਾਹੌਲ ਕੈਸਾ ਬਣਿਆ, ਗੁਰਸਿੱਖਾਂ ਨੂੰ ਖਬਰਾਂ ਪਹੁੰਚਦੀਆਂ ਨੇ, ਮਹਾਰਾਜ ਪਹੁੰਚੇ ਨੇ। ਉਸੇ ਵਕਤ ਦੀਆਂ ਸਾਕੇ ਦੀਆਂ ਲਾਈਨਾਂ ਪੰਥ ਪ੍ਰਸਿੱਧ ਢਾਡੀ ਜਥਾ ਗਿਆਨੀ ਮਨਜੀਤ ਸਿੰਘ ਰਾਹੀ, ਨੇੜੇ ਸ੍ਰੀ ਅਨੰਦਪੁਰ ਸਾਹਿਬ, ਸਮੁੱਚੇ ਜਥੇ ਦੀ ਜ਼ਬਾਨੀ ਇਨ ਸਰਵਣ ਕਰੋ।
ਹੋ ਹੋ ਵਿੱਚ ਆਗਰੇ ਸਤਿਗੁਰੂ ਤਸ਼ਰੀਫ ਲਿਆਏ, ਵਿੱਚ ਆਗਰੇ ਸਤਿਗੁਰੂ ਤਸ਼ਰੀਫ ਲਿਆਏ, ਜਹਾਂਗੀਰ ਦੇ ਸੰਗ ਹੀ ਉਹਨਾਂ ਤੰਬੂ ਲਾਏ, ਤੰਬੂ ਲਾਏ। ਹੋ ਜਹਾਂਗੀਰ ਦੇ ਸੰਗ ਹੀ ਬਈ, ਜਹਾਂਗੀਰ ਦੇ ਸੰਗ ਹੀ ਉਹਨਾਂ ਤੰਬੂ ਲਾਏ। ਸਜਦਾ ਰੋਜ਼ ਦੀਵਾਨ ਹੈ, ਜਸ ਜਾਂਦੇ ਗਾਏ, ਜਾਂਦੇ ਗਾਏ। ਹੋ ਸਜਦਾ ਰੋਜ਼ ਦੀਵਾਨ ਹੈ, ਸਜਦਾ ਰੋਜ਼ ਦੀਵਾਨ ਹੈ, ਜਸ ਜਾਂਦੇ ਗਾਏ। ਸੰਗਤਾਂ ਦੂਰੋਂ ਨੇੜਿਓਂ ਆਸੀਸ ਝੁਕਾਏ, ਸੀਸ ਝੁਕਾਏ। ਹੋ ਸੰਗਤਾਂ ਦੂਰੋਂ ਨੇੜਿਓਂ ਬਈ, ਸੰਗਤਾਂ ਦੂਰੋਂ ਨੇੜਿਓਂ ਆਸੀਸ ਝੁਕਾਏ। ਤੱਕ ਕੇ ਤੇਜ ਹਜ਼ੂਰ ਦਾ ਸੂਰਜ ਸ਼ਰਮਾਏ, ਹਾਂ ਸ਼ਰਮਾਏ।
ਹੋ ਤੱਕ ਕੇ ਤੇਜ ਹਜੂਰ ਦਾ ਸੂਰਜ ਸ਼ਰਮਾਏ, ਤੱਕ ਕੇ ਤੇਜ ਹਜ਼ੂਰ ਦਾ ਸੂਰਜ ਸ਼ਰਮਾਏ, ਨੂਰਪੁਰੀ ਤੱਕ ਗੁਰੂ ਜੀ ਕੌਤਕ ਵਰਤਾਏ, ਹਾਂ ਵਰਤਾਏ ਜੀ ਵਰਤਾਏ। ਹੋ ਹੋ।
ਸਾਹਿਬ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਇੱਕ ਪਾਸੇ ਜਹਾਂਗੀਰ ਦਾ ਤੰਬੂ ਏ ਤੇ ਦੂਜੇ ਬੰਨੇ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੋਭਾ ਪਾਉਂਦੇ ਨੇ। ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ, ਸੰਗਤਾਂ ਜਿਵੇਂ ਸੁਣਦੀਆਂ ਨੇ ਮਹਾਰਾਜ ਆਗਰੇ ਦੀ ਧਰਤੀ ਤੇ ਤਸ਼ਰੀਫ ਲਿਆਏ ਨੇ, ਗਵਾਲੀਅਰ ਦੇ ਕਿਲੇ ਵਿੱਚੋਂ ਰਿਹਾਅ ਹੋ ਕੇ ਆਉਣਾ। ਇਹ ਸਭ ਖਬਰਾਂ ਦੂਰ ਨੇੜੇ ਵਸਦੇ ਗੁਰਸਿੱਖਾਂ ਨੂੰ ਪਹੁੰਚ ਚੁੱਕੀਆਂ ਸਨ ਔਰ ਸਤਿਗੁਰੂ ਪਾਤਸ਼ਾਹ ਦੇ ਪਾਵਨ ਚਰਨ ਪਰਸਣ ਵਾਸਤੇ ਗੁਰਦੇਵ ਦੇ ਪਾਵਨ ਚਰਨਾਂ ਵਿੱਚ ਹਾਜ਼ਰ ਹੁੰਦੇ ਨੇ। ਜਿੱਥੇ ਮਹਾਰਾਜ ਆਗਰੇ ਦੀ ਧਰਤੀ ਤੇ ਤਸ਼ਰੀਫ ਲਿਆਏ ਸਨ, ਉਸ ਜਗ੍ਹਾ ਤੇ ਵੀ ਸੰਗਤਾਂ ਗੁਰਦੇਵ ਦੇ ਪਾਵਨ ਚਰਨਾਂ ਵਿੱਚ ਪਹੁੰਚਦੀਆਂ ਨੇ। ਜਹਾਂਗੀਰ ਬਾਦਸ਼ਾਹ ਤੱਕ ਕੇ ਹੈਰਾਨ ਰਹਿੰਦਾ ਹੈ ਕਿ ਗੁਰੂ ਦੇ ਨਾਲ ਸੰਗਤਾਂ ਦੀ ਕਿੰਨੀ ਮੁਹੱਬਤ ਤੇ ਕਿੰਨਾ ਪਿਆਰ ਹੈ। ਪਰ ਇਸੇ ਜਗ੍ਹਾ ਤੇ ਇੱਕ ਸਿੱਖ ਆਉਂਦਾ ਹੈ ਜਿਹਨੂੰ ਘਾਹੀ ਸਿੱਖ ਕਿਹਾ ਜਾਂਦਾ ਹੈ। ਹੁਣ ਘਾਹੀ ਸਿੱਖ ਕੌਣ ਹੈ? ਜਿਹੜਾ ਘਾਹ ਖੋਤ ਕੇ ਗੁਜ਼ਾਰਾ ਕਰਦਾ ਹੈ। ਕੈਸੇ ਗੁਰਸਿੱਖ ਨੇ ਕਿ ਜਿਨ੍ਹਾਂ ਦਾ ਗੁਜ਼ਾਰਾ ਘਾਹ ਖੋਤ ਕੇ ਚੱਲਦਾ ਹੈ, ਉਹ ਘਾਹ ਖੋਤਣਾ ਤੇ ਫਿਰ